ਮੈਂ ਗੁਰਾਂ ਦਿੱਤਾ ਸਿੰਘ ਸੰਧੂ, ਪਿੰਡ ਸੁੱਖਣ ਵਾਲਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਮੇਂ ਦੇ ਨਾਲ ਨਾਲ ਮਨੁੱਖ ਨੂੰ ਵੀ ਬਦਲਣਾ ਚਾਹੀਦਾ ਹੈ। ਕੁਝ ਪੁਰਾਣੀਆਂ ਗੱਲਾਂ, ਜੀਵਨ ਦੀਆਂ ਕਦਰਾਂ ਕੀਮਤਾਂ, ਉਹ ਸਾਨੂੰ ਜ਼ਰੂਰ ਅਪਣਾਉਣੀਆਂ ਚਾਹੀਦੀਆਂ ਹਨ। ਕੁਝ ਅੰਧ ਵਿਸ਼ਵਾਸੀ ਗੱਲਾਂ, ਜਿਹੜੀਆਂ ਕਿ ਅੱਜ ਅੱਗੇ ਭੂਤਾਂ ਪ੍ਰੇਤਾਂ ਦੀਆਂ ਗੱਲਾਂ ਹੁੰਦੀਆਂ, ਪਰ ਹੁਣ ਬਹੁਤ ਘੱਟ ਲੋਕ ਰਹਿ ਗਏ ਜਿਹੜੇ ਇਹਨਾਂ ਵਹਿਮਾਂ 'ਚ ਪੈਂਦੇ ਹੈ। ਸੋਚ ਵਿਗਿਆਨਕ ਬਣਾਉਣੀ ਚਾਹੀਦੀ ਹੈ। ਸਮੇਂ ਦੇ ਨਾਲ ਸਾਨੂੰ ਬਦਲਣਾ ਚਾਹੀਦਾ ਹੈ, ਭਰਮ ਭੁਲੇਖਿਆਂ 'ਚ ਨਹੀਂ ਰਹਿਣਾ ਚਾਹੀਦਾ ਹੈ। ਸੋ ਅੱਜ ਮੈਂ ਇੱਕ ਵਿਗਿਆਨਕ ਸੋਚ ਤੇ ਇੱਕ ਕਵਿਤਾ ਦੀ ਰਚਨਾ ਕੀਤੀ ਹੈ, ਉਹ ਤੁਹਾਨੂੰ ਅੱਜ ਪੜ੍ਹ ਕੇ ਸੁਣਾਉਣਾ ਹੈ। ਵਿਗਿਆਨਕ ਸੋਚ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ। ਸੱਚ ਵੇਖੀਏ, ਪਰਖੀਏ, ਸੱਚ ਹਮੇਸ਼ਾ ਸੱਚ। ਹਰ ਕਸਵੱਟੀ ਤੇ ਪੂਰਾ ਉਤਰਦਾ, ਭਾਵੇਂ ਕਰੋ ਤਜਰਬੇ ਲੱਖ। ਕੁਦਰਤ ਨਿਯਮ ਅਟੱਲ ਹੈ, ਇਹ ਪਰਖ ਕੀਤੀ ਵਿਗਿਆਨ। ਇਹਨੂੰ ਪੀਰ ਪੈਗੰਬਰ ਦੇਵਤੇ ਨਾ ਬਦਲ ਸਕੇ ਭਗਵਾਨ। ਲੱਖ ਅਰਦਾਸਾਂ ਕਰ ਲਓ, ਕੁਦਰਤ ਕਰਦੀ ਨਹੀਂ ਮਨਜ਼ੂਰ। ਜਿਸ ਤਰ੍ਹਾਂ ਦੇ ਕਾਰਨ ਬਣ ਗਏ, ਘਟਨਾ ਘਟੂ ਜ਼ਰੂਰ। ਮਨੁੱਖੀ ਦਿਮਾਗ ਕੰਪਿਊਟਰ ਹੈ, ਵਿਗਿਆਨਕ ਸਭ ਸਿਧਾਂਤ। ਅਰਬਾਂ ਫੰਕਸ਼ਨ ਇਸ ਦੇ, ਕੁਦਰਤ ਦੀ ਕਰਾਮਾਤ। ਆਪੇ ਸਾਰੇ ਫੰਕਸ਼ਨ ਖੋਲ੍ਹਦਾ, ਮਨ ਹੀ ਇਹਦਾ ਰਿਮੋਟ। ਜੋ ਚਾਹਵੇ ਸੋ ਕਰ ਲਏ ਬੰਦਾ ਕੁਦਰਤ ਦਾ ਰੋਬੋਟ। ਪੰਜ ਤੱਤਾਂ ਦੀ ਊਰਜਾ ਨਾਲ ਚੱਲਦੀ ਇਹ ਮਸ਼ੀਨ। ਫੀਡ ਹੋਏ ਨੂੰ ਵੇਖਣ ਲਈ ਇਹਨਾਂ ਦੇ ਅੰਦਰ ਹੀ ਸਕਰੀਨ। ਦੋ ਅੱਖਾਂ ਹਨ ਕੈਮਰੇ, ਦੋ ਕੰਨ ਰਿਸੀਵਰ ਮਾਈਕ। ਜੋ ਫੀਡ ਕੀਤਾ ਇਸ ਵਿੱਚ ਉਹ ਬੋਲਦਾ, ਮੁੱਖ ਸਪੀਕਰ ਲਾਇਕ। ਕੁਦਰਤ ਦੇ ਗੁੱਝੇ ਭੇਤ ਵੀ ਖੋਲ੍ਹਦਾ ਜੰਤਰ ਕਰਕੇ ਤਿਆਰ। ਟੀਵੀ ਦੀ ਸਕਰੀਨ ਤੇ ਅਸੀਂ ਵੇਖ ਲਿਆ ਸੰਸਾਰ। ਸੱਚ ਝੂਠ ਨੂੰ ਪਰਖਦਾ, ਦਿੰਦਾ 100% ਸਹੀ ਜਵਾਬ। ਜਾਤ ਪਾਤ ਤੇ ਧਰਮ ਦੇ ਵਾਇਰਸ ਕਰਦੇ ਇਹਨੂੰ ਖਰਾਬ। ਇਹਨੂੰ ਗਲਤ ਕਮਾਂਡ ਨਾ ਦੇ ਦਿਓ, ਕੁਦਰਤ ਦਾ ਫਰਮਾਨ। ਅੰਧ ਵਿਸ਼ਵਾਸ 'ਚ ਪਾਗਲ ਹੋ ਕੇ ਭਟਕਦਾ ਫਿਰੂ ਇਨਸਾਨ। ਆਪਣੇ ਦਿਮਾਗ ਕੰਪਿਊਟਰ ਚੋਂ ਤੁਸੀਂ ਕਰੋ ਬੁਰਾਈਆਂ ਵਾਸ਼। ਜੰਤਰ ਮੰਤਰ ਜੋਤਿਸ਼ ਧਰਮ ਕੱਟੜਤਾ ਸਭ ਹੈ ਅੰਧ ਵਿਸ਼ਵਾਸ। ਇਹ ਸੱਚ ਹੈ, ਇਹ ਸੋਚ ਹੈ, ਇਹ ਸੱਚ ਹੈ ਮੇਰੀ ਸੋਚ ਦਾ, ਮੇਰੇ ਨਿੱਜੀ ਹਨ ਵਿਚਾਰ। ਜੇ ਗਲਤ ਤੁਸੀਂ ਦੱਸਿਓ, ਗੁਰਾਂ ਦਿੱਤਾ ਸੰਧੂ ਗੁਨਾਹਗਾਰ। ਜੇ ਗਲਤ ਹੋਣ ਤੁਸੀਂ ਦੱਸਿਓ, ਗੁਰਾਂ ਦਿੱਤਾ ਸੰਧੂ ਗੁਨਾਹਗਾਰ। ਧੰਨਵਾਦ ਜੀ।